ਉਹਦੇ 'ਚ ਜੇ ਅਸੀਂ ਸਭ ਤੋਂ ਉੱਚਤਮ ਅਸੀਂ 20 ਲੇਖਕ ਗ੍ਰੇਟੈਸਟ ਰਾਈਟਰ ਮੰਨਣੇ ਹੋਣ ਤਾਂ ਸੇਖੋਂ ਸਾਹਿਬ ਉਹਨਾਂ 'ਚ ਉਸ ਕਤਾਰ 'ਤੇ ਹੋਣਗੇ ਕਿ ਪੂਰੀਆਂ 9 ਸਦੀਆਂ ਆਪਾਂ ਪੂਰੇ ਸੂਫੀ, ਸਾਰਾ ਗੁਰੂ ਪੀਰੀਅਡ, ਕਿੱਸਾ, ਰਾਗ। ਤੋ ਉਹਨਾਂ ਦੀ ਸਾਹਿਤ ਦੀ ਜੋ ਗਹਿਰਾਈ ਆ, ਉਹ ਅਸੀਂ ਸਾਰੇ ਮਹਿਸੂਸ ਕਰਦੇ ਹਾਂ ਕਿ ਮੋਇਆਂ ਸਾਰ ਨਾ ਕਾਈ ਪੜ੍ਹ ਲਓ, ਤੁਹਾਨੂੰ ਲੱਗਦਾ ਕਿ ਉਸ ਬੰਦੇ ਦਾ ਦਿਮਾਗ, ਉਹਦੀ ਬੁੱਧੀ, ਮਨ ਜਿਹੜਾ ਸੀਗਾ ਉਹਦਾ ਕਿੱਥੋਂ ਲੈ ਕੇ ਕਿੱਥੋਂ ਤੱਕ ਰੌਸ਼ਨ ਸੀ ਦਿਮਾਗ। ਦੂਜੀ ਗੱਲ ਸੀ ਕਿ ਮੈਂ ਸਮਝਦਾ ਕਿ ਮੈਂ ਜਿਨ੍ਹਾਂ ਬੰਦਿਆਂ ਨੂੰ ਮਿਲਿਆ ਜ਼ਿੰਦਗੀ 'ਚ, ਸੇਖੋਂ ਉਹਨਾਂ ਦਾ ਸਭ ਤੋਂ ਮਹਾਨ ਸ਼ਖਸੀਅਤ ਸੀ ਕਿ ਮੈਂ ਉਹਨਾਂ ਜਿੰਨਾ ਹੋਰ ਕੋਈ ਗ੍ਰੇਟ ਬੰਦਾ ਜਿਹਦੇ ਵਿੱਚ ਇੱਕ ਲੇਖਕ ਦੇ ਵੀ ਇੰਨੇ ਗੁਣ ਹੋਣ, ਪਰ ਇੱਕ ਸ਼ਖਸੀਅਤ ਦੇ, ਇੱਕ ਬੰਦੇ ਦੇ ਇੰਨੇ ਜ਼ਿਆਦਾ ਗੁਣ ਹੋਣ। ਤਾਂ ਸਭ ਤੋਂ ਵੱਡੀ ਗੱਲ ਸੇਖੋਂ ਸਾਹਿਬ ਦੀ ਇਹ ਸੀ ਕਿ ਜਿਸ ਤਰ੍ਹਾਂ ਦਾਸੂ ਸਾਹਿਬ ਨੇ ਕਿਹਾ ਕਿ ਹੰਸਰਾਜ ਰਹਿਬਰ ਨੇ ਨਹਿਰੂ ਬੇਨਕਾਬ, ਗਾਂਧੀ ਨੇ ਬੇਨਕਾਬ ਕਿਤਾਬਾਂ ਲਿਖੀਆਂ, ਪਰ ਸੇਖੋਂ ਸਾਹਿਬ ਬਾਰੇ ਕਿਸੇ ਨੂੰ ਬੇਨਕਾਬ ਲਿਖਣ ਦੀ ਲੋੜ ਨਹੀਂ ਪੈਂਦੀ, ਉਹ ਆਪਣੇ ਆਪ ਨੂੰ ਖੁਦ ਬੇਨਕਾਬ ਕਰਦੇ ਰਹਿੰਦੇ ਸੀ। ਤੋ ਜਿਸ ਤਰ੍ਹਾਂ ਨਹੀਂ ਇੱਥੋਂ ਤੱਕ ਕਿ ਅਸੀਂ ਕੋਈ ਵੀ ਸਵਾਲ ਪੁੱਛਦੇ ਸੀ, ਮੈਨੂੰ ਯਾਦ ਹੈ ਕਿ ਜਿਸ ਤਰ੍ਹਾਂ ਰੱਬ ਦੀ ਗੱਲ ਇਹਨਾਂ ਨੇ ਕੀਤੀ ਗੁਰਪਾਲ ਉਹਨਾਂ ਨੇ, ਤੋ ਇੱਥੇ ਜਵੱਦੀ ਜਦੋਂ ਪਹਿਲਾ ਸੰਗੀਤ ਦਾ ਉਤਸਵ ਹੋਇਆ, ਸੇਖੋਂ ਸਾਹਿਬ ਉੱਥੇ ਹਾਜ਼ਰ ਸੀ ਤੇ ਉਹਨੂੰ ਇੱਕ ਪੱਤਰਕਾਰ ਕਹਿਣ ਲੱਗਾ ਕਿ ਤੁਸੀਂ ਤਾਂ ਨਾਸਤਿਕ ਹੋ ਤੇ ਤੁਸੀਂ ਇੱਧਰ ਕਿੱਧਰ ਫਿਰਦੇ ਹੋ? ਤੇ ਸੇਖੋਂ ਸਾਹਿਬ ਕਹਿਣ ਲੱਗੇ ਕਿ ਅਸਲ ਜਿਹੜਾ ਕਹਿੰਦਾ ਨਿਰਗੁਣ ਈਸ਼ਵਰ ਹੈ ਨਾ, ਉਹ ਲਗਭਗ ਨਾਸਤਿਕਤਾ ਦੇ ਕੋਲ ਪਹੁੰਚ ਜਾਂਦਾ, ਕਿ ਈਸ਼ਵਰ ਕੋਈ ਐ ਨਹੀਂ ਕਿ ਉੱਥੇ ਬੰਦਾ ਬਣ ਕੇ ਜਾਂ ਤਖਤ ਲਗਾ ਕੇ ਬੈਠਾ, ਵੀ ਮੇਰੇ ਲਈ ਜਿੱਦਾਂ ਕਿ ਹੌਲੀ ਹੌਲੀ ਇੱਕ ਈਸ਼ਵਰ ਦਾ ਕਨਸੈਪਟ ਵੀ ਜਿੱਥੋਂ ਚੱਲਦਾ ਉਹ ਸਾਡੇ ਯੁੱਗ ਤੱਕ ਆਉਂਦੇ ਆ, ਉਹ ਬਿਲਕੁਲ ਬਦਲਦਾ ਜਾਂਦਾ ਕਿ ਅਦਵੈਤਵਾਦ ਦਾ ਈਸ਼ਵਰ ਜਾਂ ਨਿਰਗੁਣ ਦਾ ਈਸ਼ਵਰ ਲਗਭਗ ਨਾਸਤਿਕਤਾ ਦੇ ਕੋਲ ਆ ਜਾਂਦਾ। ਤੋ ਇੱਕ ਵਾਰ ਉਹਨਾਂ ਨੂੰ ਮੈਂ ਕਿਹਾ ਜੀ, ਤੁਸੀਂ ਸੇਖੋਂ ਸਾਹਿਬ ਕਦੀ ਪਾਠ ਕੀਤਾ ਕੁਛ, ਜਾਣੀ ਤੁਸੀਂ ਉਹ ਤਾਂ ਬਹੁਤ ਗੁਰਬਾਣੀ ਤੇ ਕੰਮ ਕੀਤਾ, ਵੀ ਤੁਸੀਂ ਆਪ ਪਾਠ ਵੀ ਕੀਤਾ? ਤੇ ਉਹਨਾਂ ਨੇ ਉਦੋਂ ਵੀ ਕਨਫੈਸ ਕੀਤਾ ਮੈਨੂੰ, ਕਹਿੰਦੇ ਕਿ ਹਾਂ, ਮੈਂ ਕਦੀ ਨਾ, ਮੈਂ ਇੱਕ ਦੋ ਵਾਰੀ ਕਾਕੂ ਬਾਰੇ ਸੋਚ ਕੇ ਪਾਠ ਕੀਤਾ, ਕਿ ਆਪਣੇ ਪੁੱਤਰ ਬਾਰੇ ਸੋਚ ਕੇ ਮੈਂ ਪਾਠ ਵੀ ਕੀਤਾ। ਤੇ ਉਹ ਸ਼ਖਸ ਦੀ ਇਹ ਸੀ ਕਿ ਉਹਦੀ ਮਤਲਬ Suppose ਉਹ ਤੋਂ ਵੱਧ ਸ਼ਾਇਦ ਆਪਣੇ ਆਪ ਨੂੰ ਬੇਨਕਾਬ ਕਰਨ ਵਾਲਾ ਕੋਈ ਬੰਦਾ ਨਹੀਂ ਹੋ ਸਕਦਾ।
Creator is nearer to Almighty Creator.
ਜਿਵੇਂ ਕਿਸੇ ਨੇ ਲਿਖਿਆ ਸੀ ਕਿ ਮੈਂ ਕਿਸੇ ਪਹਿਰਨ ਕਿਸੇ ਪੋਸ਼ਾਕ ਦਾ ਨਿੰਦਕ ਨਹੀਂ, ਮੈਂ ਤਾਂ ਚਾਹੁੰਦਾ ਹਾਂ ਕਿ ਪਹਿਰਨ ਪਹਿਨ ਕੇ ਨੰਗੇ ਰਹੋ। ਇਹ ਨਾ ਹੋਵੇ ਕਿ ਦੁਨੀਆ ਮੰਨ ਬੈਠੇ ਦੇਵਤਾ ਤੇ ਉਮਰ ਭਰ ਤੁਸੀਂ ਇੱਕ ਦੀਵਾਰ ਤੇ ਟੰਗੇ ਰਹੋ। ਕਿ ਉਸ ਸ਼ਖਸ ਨੇ ਆਪਣੇ ਆਪ ਨੂੰ ਬ੍ਰੇਕ ਕਰਦੇ ਰਹਿੰਦੇ ਸੀ ਕਿ ਉਹਨਾਂ ਨੇ ਕਦੀ ਆਪਣੇ ਆਪ ਨੂੰ ਕਿ ਮੇਰੀ ਬਹੁਤ ਪ੍ਰਸ਼ੰਸਾ ਹੋਵੇ, ਕਿ ਉਹਨਾਂ ਦੇ ਬਹੁਤ ਜ਼ਿਆਦਾ ਆਪਣੀਆਂ ਕਾਮਨਾਵਾਂ ਕਿ ਉਹਨਾਂ ਕਦੀ ਨਹੀਂ ਲੁਕੋਈਆਂ ਸੀ ਕਿ ਮੇਰੇ 'ਚ ਇਹ ਕਾਮਨਾ। ਤੇ ਮੈਂ ਕਿਸੇ ਹੋਰ ਬੰਦੇ ਨੂੰ, ਕਿਸੇ ਜਿੰਨੇ ਸ਼ਖਸੀਅਤ ਨੂੰ ਮੈਂ ਮਿਲਿਆ ਕਿ ਇਸ ਤਰ੍ਹਾਂ ਆਪਣੇ ਆਪ ਨੂੰ ਬੇਨਕਾਬ ਕਰਨ ਵਾਲਾ, ਇਸ ਤਰ੍ਹਾਂ ਕਨਫੈਸ਼ਨ ਕਰਨ ਵਾਲਾ ਔਰ ਇਸ ਤਰ੍ਹਾਂ ਜ਼ਿੰਦਗੀ 'ਚ ਮੂਵ ਕਰਨ ਵਾਲਾ ਕੋਈ ਮੈਂ ਸ਼ਖਸ ਨਹੀਂ ਦੇਖਿਆ। ਸੋ ਇੱਕ ਉਹਨਾਂ ਦੀ ਇਹ ਸ਼ਖਸੀਅਤ ਦੀ ਕਿ ਤੁਹਾਨੂੰ ਕਦੀ ਇਹ ਅਹਿਸਾਸ ਨਹੀਂ ਹੋਣ ਦਿੰਦੇ ਸੀਗੇ ਕਿ ਮੈਂ sant singh sekhon ਹਾਂ, ਮੈਂ ਇੰਨਾ ਵੱਡਾ, ਕਿ ਉਹਦੀ ਉਸ ਸ਼ਖਸੀਅਤ ਦਾ ਸਭ ਤੋਂ ਵੱਡਾ ਇਹਦਾ ਇਸ ਗੱਲ ਦਾ ਫਾਇਦਾ ਇਹ ਹੁੰਦਾ ਕਿ ਪਖੰਡ ਤੋਂ ਤੁਸੀਂ ਬਹੁਤ ਦੂਰ ਆ ਜਾਂਦੇ ਹੋ, ਕਿ ਤੁਹਾਡੀ ਸ਼ਖਸੀਅਤ, ਉਹਨਾਂ ਦੀ ਸ਼ਖਸੀਅਤ ਕੋਈ ਅਡੰਬਰ, ਕੋਈ ਪਖੰਡ ਨਹੀਂ ਸੀ ਕਿ ਜੇ ਉਹਨਾਂ 'ਚ ਕਮਜ਼ੋਰੀਆਂ ਸੀ ਕੁਛ, ਜੋ ਉਹਨਾਂ ਕਹਿਣਾ ਵੀ ਹਾਂ ਯਾਰ ਮੈਨੂੰ ਇਹ ਗੱਲ ਤਾਂ ਇੱਦਾਂ ਲੱਗਦੀ ਕਿ ਮੇਰੇ 'ਚ ਜੱਟਪਣਾ ਉਹ ਕਹਿੰਦੇ ਹੈਗਾ ਥੋੜ੍ਹਾ ਜਿਹਾ, ਮਤਲਬ ਜਿਹੜੀ ਇਹ ਸੀ ਕਿ ਇਹ ਸਾਰਾ ਕੁਛ। ਔਰ ਇੱਥੋਂ ਤੱਕ ਵੀ ਕਿ ਮੈਨੂੰ ਯਾਦ ਹੈ, ਬੜੀ ਹਾਸੇ ਦੀ ਗੱਲ ਯਾਦ ਹੈ ਕਿ ਸਾਨੂੰ ਇੱਕ ਇੱਥੇ ਮੈਡਮ ਹੁੰਦੇ ਸੀਗੇ, ਪੋਇਟ ਵੀ ਸੀ, ਡੀਨ ਸੀਗੇ ਸਤਿੰਦਰ ਬਜਾਜ, ਤੇ ਖੂਬਸੂਰਤ ਸੀਗੀ ਸ਼ਖਸੀਅਤ। ਤੇ ਮੈਨੂੰ ਤੇ ਆਪਣੇ ਅਮਰਜੀਤ ਨੂੰ ਕਹਿੰਦੇ ਆਪਾਂ ਚਲੋ ਮੈਡਮ ਨੂੰ ਮਿਲਣ ਚੱਲੀਏ। ਤੇ ਅਸੀਂ ਉੱਥੋਂ ਚੱਲ ਪਏ ਤੇ ਥੋੜ੍ਹੀ ਦੂਰ ਗਏ ਤੇ ਸਾਹਮਣੇ ਕਹਿੰਦੇ ਨਹੀਂ ਤੁਸੀਂ ਮੁੜ ਜਾਓ। ਅਸੀਂ ਕਿਹਾ ਕੀ ਗੱਲ? ਕਹਿੰਦੇ ਤੁਸੀਂ ਟੌਰ ਹੀ ਬੜਾ ਕੱਢਿਆ ਹੋਇਆ ਕਿ ਮੈਂ ਇਕੱਲਾ ਹੀ ਜਾਣਾ। ਕਿ ਇੱਕ ਉਹ ਸ਼ਖਸ ਦੀ ਜਿਹੜੇ ਇੱਕ ਕਲੰਦਰਾਪਨ ਉਹਦਾ ਔਰ ਇੱਕ ਬਾਲ ਬੱਚੇ ਵਾਂਗ ਉਹਦੀ ਸੋਚਣ ਦੀ ਜਿਹੜੀ ਗੱਲ ਸੀ, ਇਹ ਸਾਰੀ ਗੱਲ ਬਹੁਤ ਖੂਬਸੂਰਤ ਸੀ। ਔਰ ਇਹ ਸੀ ਕਿ ਉਹਨਾਂ ਨੂੰ ਕਿ ਉਹ ਹਮੇਸ਼ਾ ਹਰ ਗੱਲ ਨੂੰ ਆਪਣੇ ਆਪ 'ਚ ਡੋਬ ਕੇ ਦੇਖਦੇ ਸੀ। ਕਿ ਉਹਨਾਂ ਨੇ ਕਦੀ ਮੈਂ ਉਹਨਾਂ ਨੂੰ ਕਿਸੇ ਨੂੰ ਕੋਟ ਕਰਦਾ ਨਹੀਂ ਸੁਣਿਆ ਕਿ ਉਹ ਫਲਾਣੇ ਵਿਦਵਾਨ ਨੇ ਆਹ ਲਿਖਿਆ, ਉਹ ਕਹਿਣਗੇ ਮੈਂ ਕਹਿੰਦਾ ਹੁੰਦਾ, ਮਤਲਬ ਆਪਣੇ ਆਪ ਨੂੰ ਹੀ ਕੋਟ ਕਰਦੇ ਹੁੰਦੇ ਸੀਗੇ ਕਿ ਮੈਂ ਅਕਸਰ ਕਹਿੰਦਾ ਹੁੰਦਾ। ਕਿ ਉਸ ਸ਼ਖਸ ਨੇ ਪੜ੍ਹਿਆ ਸੀ, ਲੇਕਿਨ ਉਹ ਪੜ੍ਹਿਆ ਜਿਹੜਾ ਸੀ ਮੇਰੇ ਖਿਆਲ 'ਚ ਉਹ ਉਸ ਨੂੰ ਪੜ੍ਹਨ ਤੋਂ ਵੀ ਜ਼ਿਆਦਾ ਜਿਹੜੀ ਇੱਕ ਉਹਦੀ ਬੁੱਧੀ ਸੀ ਨਾ, ਉਹਦੀ ਅਕਲ ਦੀ ਤਰਕ ਔਰ ਤੀਬਰਤਾ ਔਰ ਹਰ ਚੀਜ਼ ਦੀ ਮਿੱਥ ਨੂੰ ਬ੍ਰੇਕ ਕਰਨ ਦੀ ਉਹਨਾਂ ਦੇ ਮਨ 'ਚ ਇੱਛਾ ਸੀ ਕਿ ਆਪਣੇ ਆਪ ਨੂੰ ਤੁਸੀਂ ਜਿੰਨੀਆਂ ਸਵੈ ਜੀਵਨੀਆਂ ਪੜ੍ਹ ਲਓ ਪੰਜਾਬੀ ਦੀਆਂ, ਹਰ ਸ਼ਖਸ ਆਪਣੇ ਆਪ ਨੂੰ ਬਣਾਉਣ 'ਚ ਲੱਗਾ ਹੋਇਆ ਕਿ ਮੈਂ ਇੱਦਾਂ ਸੀ, ਬਾਕੀ ਬੰਦੇ ਇੱਦਾਂ ਸੀ। ਪਰ ਇੱਕੋ ਇੱਕ ਸ਼ਖਸ ਜਿਹੜਾ ਆਪਣੇ ਆਪ ਨੂੰ, ਆਪਣਾ ਬੁੱਤ ਨੂੰ ਤੋੜਨ 'ਚ ਲੱਗਾ ਹੋਇਆ ਕਿ ਤੁਸੀਂ ਉਹਦਾ ਸਮੁੰਦਰ ਕੰਢੇ ਜਦੋਂ ਉਹ ਜਾਂਦੇ ਨੇ ਪੱਛਮ 'ਚ, ਉਹ ਬਿਆਨ ਪੜ੍ਹ ਲਓ ਜਾਂ ਉਹਨਾਂ ਦੀਆਂ ਨੌਕਰੀਆਂ ਦਾ ਬਿਆਨ ਪੜ੍ਹ ਲਓ ਕਿ ਕੋਈ ਸ਼ਖਸ ਆਪਣੇ ਆਪ ਪ੍ਰਤੀ ਇੰਨਾ ਬੇਲਿਹਾਜ਼ ਨਹੀਂ ਹੋ ਸਕਦਾ। ਸੋ ਉਸ ਸ਼ਖਸ ਨੂੰ ਯਾਦ ਕਰਨਾ। ਦੂਜੀ ਗੱਲ ਹੈ ਕਿ ਉਹਨਾਂ ਦਾ ਮਾਈਂਡ ਮਿਥਾਸ ਤੋਂ, ਹਿੰਦੂ ਮਿਥਾਸ ਤੋਂ ਲੈ ਕੇ ਸਿੱਖ ਇਤਿਹਾਸ ਤੱਕ, ਉਹ ਤੋਂ ਅੱਗੇ ਤੱਕ ਰੌਸ਼ਨ ਸੀ ਕਿ ਬਹੁਤ ਵਿਸ਼ਾਲ ਮਨ ਵਾਲਾ ਉਹ ਸ਼ਖਸ ਸੀ। ਤੋ ਉਹਦੇ ਕੋਲ ਜਦੋਂ ਵੀ ਅਸੀਂ ਜਾਂਦੇ ਸੀਗੇ, ਸਾਡੇ ਕਈ ਵਾਰੀ ਪ੍ਰਸ਼ਨ ਪੁਰਾਣੇ ਹੁੰਦੇ ਸੀ ਪਰ ਉਹਨਾਂ ਦੇ ਜਵਾਬ ਨਵੇਂ ਹੁੰਦੇ ਸੀ। ਉਹ ਇੱਕ ਨਵਾਂ ਨੂਤਨ ਸ਼ਬਦ ਸੀ। ਮੈਂ ਉਹਨੂੰ ਕਿਹਾ ਸੀ ਕਿ ਤੁਸੀਂ ਹੈ ਤਾਂ ਬੜੇ ਪੁਰਾਣੇ ਰੁੱਖ ਹੋ, ਪਰ ਤੁਹਾਡੇ ਜਿਹੜੇ ਪੱਤੇ ਆ, ਨਵੇਂ ਪੱਤੇ ਪੁੰਗਰਦੇ ਆ, ਉਹ ਛੋਟੇ ਬੱਚਿਆਂ ਦੇ ਹਾਣ ਦੇ ਆ, ਕਿ ਤੁਸੀਂ ਇੰਨੀ ਪਿਆਰੀ ਸ਼ਖਸੀਅਤ ਹੋ। ਤੋ ਬਹੁਤ ਜ਼ਰੂਰੀ ਹੈ ਕਿ ਅਸੀਂ ਉਹਨਾਂ ਦਾ ਇੱਕ ਤਾਂ ਉਹਨੂੰ ਹਰ ਸਾਲ ਯਾਦ ਕਰੀਏ, ਉਹਨਾਂ ਦਾ ਇੱਕ ਪੁਰਬ ਅਸੀਂ ਹਰ ਸਾਲ ਮਨਾਈਏ। ਔਰ ਦੂਜੀ ਗੱਲ ਹੈ ਕਿ ਇਹ ਵੀ ਜ਼ਰੂਰੀ ਹੈ ਕਿ ਯੂਨੀਵਰਸਿਟੀ ਵਿੱਚ ਉਹਨਾਂ ਦੀ ਚੇਅਰ, ਮੇਰੇ ਖਿਆਲ ਸਭ ਤੋਂ ਵੱਡੀ ਗੱਲ ਇਹੀ ਹੋਣੀ ਚਾਹੀਦੀ ਕਿ ਉਹਨਾਂ ਦੀ ਚੇਅਰ ਹੋਵੇ, ਉਹਨਾਂ ਦੇ ਅੰਤਰਗਤ ਉਹਨਾਂ ਦੇ ਸਾਹਿਤ ਦੀ ਸਟੱਡੀ ਹੋਵੇ। ਤੋ ਮੈਂ ਅਖੀਰ ਤੇ ਇੱਕ ਮੈਂ ਉਹਨਾਂ ਦੇ ਪੇਜ ਜਦੋਂ ਉਹ ਵਿਦਾ ਹੋਏ ਆ ਤੇ ਮੈਂ ਇੱਕ ਸਫਾ ਉਹਨਾਂ ਬਾਰੇ ਲਿਖਿਆ ਸੀ ਜਿਹੜਾ ਮੈਨੂੰ ਆਪਣੇ ਆਪ ਨੂੰ ਪ੍ਰਿਯ ਆ, ਉਹ ਮੈਂ ਜ਼ਰੂਰ ਪੜ੍ਹ ਕੇ ਤੁਹਾਨੂੰ ਸੁਣਾਉਣਾ ਚਾਹੁੰਦਾ। ਤੇ ਇਹ ਮੈਂ ਲਿਖਿਆ sant singh sekhon ਦੀ ਵਿਦਾ ਤੇ ਕਿ 7 ਅਕਤੂਬਰ 1997 ਤੋਂ ਪਹਿਲਾਂ ਮੇਰੇ ਘਰ ਤੋਂ 10 ਕਿਲੋਮੀਟਰ ਦੀ ਦੂਰੀ ਤੇ ਇੱਕ ਸਮੁੰਦਰ ਹੁੰਦਾ ਸੀ।
ਵਾਹ।
ਗਰਜਦਾ, ਗਾਉਂਦਾ, ਹੱਸਦਾ, ਛਲਕਦਾ, ਗੱਲਾਂ ਕਰਦਾ ਸਮੁੰਦਰ, ਇਤਿਹਾਸ, ਮਿਥਿਹਾਸ, ਭੂਤ, ਭਵਿੱਖ, ਵਰਤਮਾਨ ਦੇ ਖਿਆਲਾਂ ਦਾ ਸਮੁੰਦਰ। ਉਸ ਦੇ ਕਿਨਾਰਿਆਂ ਤੇ ਕਿਤੇ ਤਾਂ ਸਿੱਖ ਰਾਜ ਦੀਆਂ ਸ਼ਾਮਾਂ ਦਾ ਸੂਰਜ ਸੀ। ਕਿ ਜਿਸ ਤਰ੍ਹਾਂ ਖਾਲਿਸਤਾਨ ਦੀ ਗੱਲ ਵੀ ਕਿ ਸੇਖੋਂ ਸਾਹਿਬ ਇਹ ਕਹਿੰਦੇ ਹੁੰਦੇ ਸੀ ਕਿ ਪੰਜਾਬੀਆਂ ਨੂੰ ਇੱਕ ਕੌਮ ਬਣਨ ਦਾ ਮੌਕਾ ਨਹੀਂ ਮਿਲਿਆ, ਕਿ ਪੰਜਾਬੀ ਕੌਮ ਨਹੀਂ ਬਣ ਸਕੇ। ਕਿ ਜਿਹੜਾ ਸਿੱਖ ਦਾ ਖਿਆਲ ਉਹਨਾਂ ਦੇ ਮਨ 'ਚ ਇਹ ਸੀ ਕਿ ਇਹ ਪੰਜਾਬੀ ਕੌਮ ਦੀ ਇੱਕ ਤਰ੍ਹਾਂ ਬਣਨ ਦੇ ਰਸਤੇ 'ਚ ਉਹ ਲੋਕ ਜਿਨ੍ਹਾਂ ਨੇ ਇੱਕ ਰੋਲ ਪਲੇ ਕੀਤਾ, ਤੇ ਉਹ ਕਹਿੰਦੇ ਜੇ ਰਣਜੀਤ ਸਿੰਘ ਦਾ ਜਾਂ ਇਹ ਰਾਜ ਥੋੜ੍ਹਾ ਹੋਰ ਰਹਿ ਜਾਂਦਾ ਤੇ ਸ਼ਾਇਦ ਪੰਜਾਬੀ ਇੱਕ ਕੌਮ ਬਣ ਜਾਂਦੇ, ਕੌਮ ਵਾਂਗ ਸੋਚ ਸਕਦੇ। ਕਿ ਹੁਣ ਅਸੀਂ ਭਾਸ਼ਾ ਨੂੰ ਲੈ ਕੇ ਜਾਂ ਆਪਣੇ ਨਾਇਕਾਂ ਨੂੰ ਲੈ ਕੇ ਪੰਜਾਬੀ ਵੰਡੇ ਹੋਏ ਹਾਂ, ਤੋ ਕਹਿੰਦਾ ਫਿਰ ਸ਼ਾਇਦ ਅਸੀਂ ਨਾ ਵੰਡੇ ਹੋਏ ਹੁੰਦੇ। ਤੋ ਕਹਿੰਦੇ ਕਿ ਉਹਨਾਂ ਦੇ ਉਹ ਸਮੁੰਦਰ ਦੇ ਕਿਨਾਰਿਆਂ ਤੇ ਕਿਤੇ ਸਿੱਖ ਰਾਜ ਦੀਆਂ ਸ਼ਾਮਾਂ ਦਾ ਸੂਰਜ ਸੀ, ਕਿਤੇ ਉਸ ਦੀ ਅੰਗਰੇਜ਼ ਮਹਿਬੂਬਾ ਹੈਲਮੀ ਦਾ ਬੁੱਤ ਸੀ, ਕਿਤੇ ਹਿੰਦੂ ਮਿਥਿਹਾਸ ਦੇ ਦੇਵੀਆਂ ਦੇਵਤੇ ਸਨ, ਕਿਤੇ ਇਨਕਲਾਬ ਦੇ ਸੁਪਨੇ ਸਨ ਤੇ ਕਿਤੇ ਨਿੱਕੇ ਨਿੱਕੇ ਪੈਰਾਂ ਦੀਆਂ ਪੈੜਾਂ ਪਾਉਂਦੇ ਉਹਨਾਂ ਦੇ ਪੋਤੇ ਸਨ। ਉਹ ਇੱਕੋ ਵੇਲੇ ਮੱਛਲੀ ਵਰਗਾ ਸੁਬਕ, ਨਿੱਕਾ ਤੇ ਚੰਚਲ ਸੀ, ਛੱਲ ਵਰਗਾ ਨਵਾਂ, ਪਾਣੀ ਵਾਂਗ ਸੱਜਰਾ ਸੀ ਤੇ ਸਦੀਆਂ ਪੁਰਾਣਾ ਵੀ। ਪਾਣੀ ਵਾਂਗ ਹੀ ਨਗਨ ਤੇ ਪਾਰਦਰਸ਼ੀ, ਗਹਿਰਾ, ਵਿਸ਼ਾਲ ਤੇ ਬੇਕਿਨਾਰ, ਅਨੇਕ ਦਿਸ਼ਾਵਾਂ ਤੋਂ ਆਉਂਦੇ ਦਰਿਆਵਾਂ ਨੂੰ ਆਪਣੇ ਵਿੱਚ ਸਮਾਉਂਦਾ।
ਬਹੁਤ ਸੁੰਦਰ।
ਤੋ ਹਰ ਥਾਂ ਹਾਜ਼ਰ ਹੋਣਾ, ਹਰ ਇੱਕ ਦਾ ਹਾਣੀ ਬਣ ਜਾਣਾ, ਆਪਣੇ ਵਿਚਾਰਾਂ ਅਤੇ ਉਹਨਾਂ ਦੇ ਬੇਬਾਕ ਪ੍ਰਗਟਾਵੇ ਕਾਰਨ ਇਕੱਲਾ ਰਹਿ ਜਾਣ ਤੋਂ ਨਾ ਡਰਨਾ।
ਹਾਂ। ਆਹ, ਬਹੁਤ ਸੁੰਦਰ।
ਉਹ ਕਦੀ ਇਕੱਲਾ ਰਹਿਣ ਜਾਣ ਤੋਂ ਨਹੀਂ ਡਰਦੇ ਸੀਗੇ।
ਕਿ ਇੱਕ ਵਾਰ ਉਹਨੇ ਭਗਤ ਸਿੰਘ ਬਾਰੇ, ਸ਼ਹੀਦ ਭਗਤ ਸਿੰਘ ਬਾਰੇ ਐਸਾ ਬਿਆਨ ਦਿੱਤਾ ਕਿ ਸਾਰੇ ਇਨਕਲਾਬੀ, ਸਾਰੇ ਲੋਕ ਉਹਨਾਂ ਦੇ ਬਹੁਤ ਖਿਲਾਫ ਹੋ ਗਏ। ਕਿ ਪਰ ਉਹਦੀ ਜੁਰਤ ਸੀ ਕਿ ਉਹਨੂੰ ਪਤਾ ਸੀ ਕਿ ਵੀ ਮੈਂ ਇਕੱਲਾ ਵੀ ਰਹਿ ਗਿਆ ਤੇ ਮੈਂ ਉਹ ਇਕੱਲਾ ਰਹਿ ਕੇ ਵੀ ਉਸ 'ਤੇ ਟਿਕ ਸਕਦਾ। ਇੰਨੀ ਜੁਰਤ ਵਾਲਾ ਔਰ ਜਿਸ ਤਰ੍ਹਾਂ ਉਹਨੇ ਕਿਹਾ ਕਿ ਵਿਵੇਕ ਵਾਲਾ ਸ਼ਖਸ ਸੀ। ਸੋ ਅਖੀਰ 'ਤੇ ਮੈਂ ਉਹਨਾਂ ਬਾਰੇ ਇੱਕ ਸਤਰਾਂ ਲਿਖੀਆਂ ਸੀ ਕਿ ਹਾਂ ਡੂੰਘਾ ਸ਼ੂਕਦਾ ਦਰਿਆ ਪਰ ਇਸ ਅਦਾਲਤ ਵਿੱਚ ਵਗਾਂ ਮੈਂ ਪੇਤਲਾ ਇੰਨਾ ਕਿ ਮੇਰੀ ਰੇਤ ਦਿਸੇ। ਕਿ ਮੈਂ ਡੂੰਘਾ ਤਾਂ ਬਹੁਤ ਆ ਗਹਿਰਾ, ਹਾਂ ਡੂੰਘਾ ਸ਼ੂਕਦਾ ਦਰਿਆ ਪਰ ਇਸ ਅਦਾਲਤ ਵਿੱਚ ਵਗਾਂ ਮੈਂ ਪੇਤਲਾ ਇੰਨਾ ਕਿ ਮੇਰੀ ਰੇਤ ਦਿਸੇ।
ਬਹੁਤ ਅੱਛਾ।
ਮੈਂ ਆਪਣੀ ਰਾਤ ਨੂੰ ਪਾਵਾਂ ਖਿਲਾਰ ਕੇ ਧੁੱਪੇ, ਕੁਛ ਇਸ ਤਰ੍ਹਾਂ ਕਿ ਮੇਰੇ ਸੁਪਨਿਆਂ ਦਾ ਭੇਤ ਦਿਸੇ। ਤੋ ਉਸ ਦੀ ਪੰਜਾਬੀ ਚਿੰਤਨ, ਸਿਰਜਣਾ ਤੇ ਭਾਸ਼ਾ ਦੀ ਰਚਨਾਤਮਕ ਸਲਤਨਤ ਦੀਆਂ ਹੱਦਾਂ ਨੂੰ ਉਸਨੇ ਇੱਕ ਦਲੇਰ, ਦੂਰਦਰਸ਼ੀ ਤੇ ਬਲਸ਼ਾਲੀ ਯੋਧੇ ਵਾਂਗ ਦੂਰ ਦੂਰ ਤੱਕ ਫੈਲਾਇਆ। ਪੰਜਾਬੀ ਸਾਹਿਤ ਦੇ ਸਮੁੱਚੇ ਇਤਿਹਾਸ ਵਿੱਚ ਉਹ ਪੰਜਾਬੀ ਦੇ ਮਹਾਨਤਮ 15-20 ਯੁੱਗ ਪੁਰਸ਼ ਸਿਰਜਕਾਂ ਵਿੱਚ ਸ਼ਾਮਲ ਹੈ। ਉਸ ਦੀ ਵਿਦਾ ਦੀ ਸ਼ਾਮ ਤੇ ਸ਼ਾਮ ਦਾ ਰੰਗ ਉਸ ਦੇ ਪਿੰਡ ਦਾਖੇ ਤੋਂ ਉਛਲ ਕੇ ਸਦੀਆਂ ਵਿੱਚ ਫੈਲ ਰਿਹਾ ਹੈ। ਉਸ ਦੇ ਜਨਮ ਨੂੰ, ਉਸ ਦੇ ਵਿਦਾ ਨੂੰ ਮੇਰਾ ਇਸ ਸੂਰਜ ਅਸਤ ਨੂੰ ਸਾਡਾ ਸਭ ਦਾ ਪ੍ਰਣਾਮ।